ਜਾਵਾਂ ਤਾਂ
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਭਾਜੀ ਅਮਰਜੀਤ ਸਿੰਘ, ਮੈਂ ਪਿੰਡ ਜਲਾਲਪੁਰ ਦਾ।
ਅੱਛਾ, ਜਲਾਲਪੁਰ ਪਿੰਡ ਆ ਤੁਹਾਡਾ।
ਹਾਂਜੀ।
ਕੀ ਗੱਲਬਾਤ ਹੋਈ, ਕਿੱਦਾਂ ਤੁਹਾਡੇ ਵਿੱਚ ਇਹ ਗੱਡੀ ਵੱਜੀ ਹੈ?
ਅਸੀਂ ਭਾਜੀ ਬੇਗੋਵਾਲ ਨੂੰ ਜਾ ਰਹੇ ਸੀ, ਭਾਈ ਨੇ ਜਾਣਾ ਸੀ ਕਿਸ਼ਤ ਕੋਈ ਤਾਰਨ ਮੋਟਰਸਾਈਕਲ ਦੀ ਕੋਈ ਜਾਂ ਕੋਈ ਹੋਊਗੀ, ਤੇ ਅਸੀਂ ਨੰਗਲੀ ਮੋੜ ਤੇ ਹਲੇ ਪਹੁੰਚੇ ਹਾਂ ਤੇ ਉਧਰੋਂ ਗੱਡੀ ਬੜੀ ਫਾਸਟ ਲੈ ਕੇ ਆਇਆ ਮੁੰਡਾ। ਪਹਿਲਾਂ ਬਰੇਜਾ ਗੱਡੀ ਸੀ।
ਕਿਹੜੀ ਕਿਹੜੀ ਗੱਡੀ ਸੀ ਉਹ? ਅੱਛਾ।
ਪਹਿਲਾਂ ਉਹਨੇ ਕਿਸੇ ਹੋਰ ਦੀ ਗੱਡੀ 'ਚ ਮਾਰ ਕੇ ਭੱਜਣ ਲੱਗਾ ਸੀ ਤੇ ਫਿਰ ਉਹਨੇ ਸਾਡੇ 'ਚ ਸਿੱਧੀ ਗੱਡੀ ਲਿਆ ਕੇ ਮਾਰਤੀ। ਮੈਂ ਉੜ ਕੇ ਬਹੁਤ ਦੂਰ ਡਿੱਗਾ ਵੀ ਸੜਕ ਦੇ ਉੱਤੇ। ਆਹ ਦੇਖੋ ਸਾਰੇ ਸਰੀਰ ਦੇ ਮੇਰੇ ਸਰੀਰ ਦੇ ਵਿੱਚ ਹੀ।
ਹੂੰ ਤੁਹਾਡੇ ਮਤਲਬ ਝਰੀਟਾਂ ਲੱਗ ਗਈਆਂ ਕਾਫੀ।
ਹਾਂਜੀ।
ਤੇ ਤੁਸੀਂ ਦੋ ਦੋ ਜਣੇ ਸੀਗੇ ਤੁਸੀਂ?
ਹਾਂਜੀ, ਤੇ ਉਹ ਭਾਜੀ ਦੀ ਜਿਹਦੀ ਡੈਥ ਹੋਈ ਆ, ਉਹ ਥੱਲੇ ਗੱਡੀ ਦੇ ਫਸ ਗਿਆ ਸੀ, ਉਹ ਡਰਾਈਵਰ ਨੇ ਗੱਡੀ।
ਤੇ ਉਹ ਉਹ ਕੀ ਲੱਗਦਾ ਸੀ ਤੁਹਾਡਾ?
ਉਹ ਭਾਜੀ ਲੱਗਦਾ ਸੀ ਸਾਡੇ, ਮਤਲਬ ਵਿੱਚੋਂ ਹੀ ਸੀਗਾ।
ਤੁਹਾਡੇ ਮਹੱਲੇ ਦਾ ਸੀ, ਗੁਆਂਢੀ ਸੀ ਤੁਹਾਡਾ?
ਹਾਂਜੀ, ਮਹੱਲੇ ਗੁਆਂਢੀ, ਹਾਂਜੀ।
ਕੀ ਨਾਮ ਸੀ ਉਹਦਾ?
ਉਹਦਾ ਨਾਂ ਜਗੀਰ ਰਾਮ।
ਜਗੀਰ ਰਾਮ। ਫਾਦਰ ਨੇਮ?
ਫਾਦਰ ਨਾਮ ਉਹਨਾਂ ਦੇ ਭਾਜੀ ਦਾ ਹੁਣ ਪਤਾ ਨਹੀਂ ਜੀ ਹੁਣ।
ਪਤਾ ਨਹੀਂ ਹੈ ਨਾ? ਤੇ ਪਿੰਡ ਕਿਹੜਾ ਸੀ ਉਹਨਾਂ ਦਾ?
ਪਿੰਡ ਉਹੀ ਜਲਾਲਪੁਰ ਹੀ ਹੈ।
ਜਲਾਲਪੁਰ ਤੋਂ ਹੀ ਤੁਸੀਂ ਦੋਨੇ।
ਹਾਂਜੀ ਹਾਂਜੀ।
ਤੁਹਾਡੇ ਦੋਨਾਂ 'ਚ ਗੱਡੀ ਵੱਜੀ?
ਹਾਂਜੀ।
ਤੇ ਤੁਹਾਡੇ ਜਿਹੜੇ ਉਹ ਕੀ ਨਾਂ ਸੀ ਭਾਜੀ ਦਾ ਵੱਡੇ ਦਾ?
ਜਗੀਰ ਰਾਮ।
ਜਗੀਰ ਰਾਮ।
ਹਾਂ।
ਤੇ ਉਹਦੀ ਡੈਥ ਉੱਥੇ ਹੋ ਗਈ ਸੀ?
ਹਾਂਜੀ, ਉਹ ਉੱਥੇ ਉਹਦਾ ਸਿਰ ਵੱਜ ਗਿਆ ਗੱਡੀ ਦੇ ਥੱਲੇ ਜੀ, ਉਹ ਮੋਟਰਸਾਈਕਲ ਫਸ ਗਿਆ ਗੱਡੀ ਦੇ ਥੱਲੇ।
ਅੱਛਾ।
ਉਹਨੇ ਬੰਦੇ ਨੇ ਗੱਡੀ ਰੋਕੀ ਨਹੀਂ।
ਤੇ ਉਹ ਬੰਦੇ ਹੁਣ ਫੜੇ ਗਏ ਕਿ ਨਹੀਂ?
ਹਾਂ, ਬੰਦਾ ਤਾਂ ਫੜਿਆ ਗਿਆ, ਲਿਆਏ ਮੌਕੇ ਤੇ ਪੁਲਿਸ ਵਾਲੇ ਚੱਕ ਕੇ। ਤੇ ਹੁਣ ਦੇਖੋ ਕੀ ਕਰਦੇ ਆ।
ਅੱਛਾ।
ਗਰੀਬ ਬੰਦੇ ਆ ਜੀ ਮਹਾਰਾਜ, ਦਿਹਾੜੀਦਾਰ ਬੰਦੇ ਸੀ ਤੇ ਘਾਟਾ ਕਰਤਾ ਬੰਦੇ ਨੇ।
ਹੂੰ ਹੂੰ
ਮੇਰਾ ਨਾਂ ਜੌਨ ਆ ਜੀ।
ਅੱਛਾ, ਕਿੱਦਾਂ ਕਿ ਤੁਸੀਂ ਚੋਰੀ ਕਰਕੇ ਭੱਜ ਰਹੇ ਸੀ ਗੱਡੀ?
ਚੋਰੀ ਸਰ ਅਸੀਂ ਨਹੀਂ ਕੀਤੀ ਹੈਗੀ, ਚ- ਉਹ ਸੁਲੇਮਾਨ ਨੇ ਕੀਤੀ ਜੀ।
ਕਿਹਨੇ?
ਸੁਲੇਮਾਨ ਨੇ।
ਉਹ ਜਿਹੜਾ ਤੇਰੇ ਨਾਲ ਬੈਠਾ ਸੀਗਾ?
ਹਾਂਜੀ।
ਉਹ ਚਲਾਉਂਦਿਆ ਸੀ?
ਹਾਂਜੀ।
ਤੇ ਤੈਨੂੰ ਨਹੀਂ ਪਤਾ ਸੀ ਤੇ ਮੈਂ ਚੋਰੀ ਗੱਡੀ 'ਚ ਬੈਠਾ?
ਮੈਨੂੰ ਪਤਾ ਹੀ ਨਹੀਂ।
ਅੱਛਾ, ਉਹ ਕਿੱਥੇ ਦਾ ਹੈ ਜਿ- ਜਿਹਨੇ ਚੋਰੀ ਦੀ ਗੱਡੀ ਕੀਤੀ?
ਉਹ ਮੇਰਾ ਗੁਆਂਢੀ ਹੈ।
ਤੇਰਾ ਗੁਆਂਢੀ, ਕੀ ਨਾਂ ਦਾ?
ਸੁਲੇਮਾਨ।
ਤੇ ਉਹ ਗੱਡੀ ਚਲਾਉਂਦੇ, ਉਹਨੇ ਗੱਡੀ ਮਾਰੀ ਆ ਦੋ ਬੰਦਿਆਂ ਦੇ ਵਿੱਚ?
ਹਾਂਜੀ।
ਕਿੱਥੇ ਕਰਕੇ ਮਾਰੀ ਤੁਸੀਂ ਗੱਡੀ ਇਹ?
ਇਹ ਸਾਰਾ ਭਲਾਤ ਤੋਂ ਆਉਣ ਡੇ, ਦੂਜਾ ਭਲਾਤ ਤੋਂ ਆਉਂਦੇ ਪਏ ਸੀਗੇ ਅਸੀਂ।
ਅੱਛਾ।
ਭਲਾਤ ਤੋਂ ਆਉਂਦੇ ਆਉਂਦੇ ਆ ਬੇਗੋਵਾਲ ਦੇ ਬੇਗੋਵਾਲ ਦੇ ਰਾਹ 'ਚ ਨਾ।
ਰਾਹ 'ਚ ਵੱਜੀ ਆ?
ਹਾਂਜੀ।
ਤੇ ਜਿਹੜੇ ਜਿਹੜਾ ਗੱਡੀ ਚਲਾ ਰਿਹਾ ਸੀ ਉਹ ਕਿੱਥੇ ਆ? ਉਹ ਭੱਜ ਗਿਆ?
ਉਹ ਭੱਜ ਗਿਆ ਸਰ, ਮਗਰ ਮੈਂ ਆਇਆ, ਮੈਂ ਭੱਜਣ ਲੱਗਾ ਤਾਂ ਆਹ ਦੇਖ ਲਓ, ਮੈਂ ਭੱਜਣ ਡਿਆ ਸੀ, ਕੱਦੂ ਕੱਦੂ ਥਾਣੀ ਮੈਨੂੰ ਫੜ ਗਿਆ ਮੇਰੀ ਲੱਤ।
ਉਹਦਾ ਨਾਂ ਕੀ ਆ?
ਸੁਲੇਮਾਨ।
ਸੁਲੇਮਾਨ। ਉਹਦਾ ਪਿੰਡ ਕਿਹੜਾ?
ਹਾਂਜੀ। ਬੁੱਟਰਾਂ।
ਬੁੱਟਰਾਂ।
ਹਾਂਜੀ।